ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਮਸਲਾ ਦਿਨ ਬ ਦਿਨ ਭਖਦਾ ਜਾ ਰਿਹਾ, ਹਾਲੇ ਵੀ ਇਸ ਦਾ ਹੱਲ ਨਹੀਂ ਨਿਕਲਿਆ। ਕੱਲ ਨੂੰ SGPC ਪ੍ਰਧਾਨ ਅਵਤਾਰ ਸਿੰਘ ਵੀ ਚੰਡੀਗੜ੍ਹ ਵਿੱਚ ਇਸ ਸੰਬੰਧ ਦੇ ਵਿੱਚ ਬੈਠਕ ਕਰ ਰਹੇ ਨੇ। ਇਸ ਤੋਂ ਇਲਾਵਾ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ, ਜੋ ਚਾਹੁੰਦੇ ਨੇ ਕਿ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਬਣੇ, ਉਹ ਵੀ ਕੱਲ ਨੂੰ ਪ੍ਰੈਸ ਕਾਨਫਰੰਸ ਕਰ ਰਹੇ ਨੇ ਇਸੇ ਮੁੱਦੇ ਨੂੰ ਲੈ ਕੇ। ਇਸ ਤੇ ਹੋਰ ਗੱਲਬਾਤ ਲਈ ਜੁੜਦੇ ਹਾਂ ਸਾਡੇ ਸਹਿਯੋਗੀ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਬੇਸ਼ੱਕ ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਦਾ ਮਸਲਾ ਧਰਮ ਦੇ ਨਾਲ ਜੁੜਿਆ ਹੋਇਆ, ਪਰ ਸਿਆਸਤ ਵੀ ਦਿਨ ਪ੍ਰਤੀ ਦਿਨ ਇਸ ਦੇ ਨਾਲ ਜੁੜਦੀ ਜਾ ਰਹੀ ਹੈ।
ਦੇਖੋ, ਲਗਾਤਾਰ ਜੇ ਅਸੀਂ ਪਿਛਲੇ ਸਾਲਾਂ ਦੇ ਅੰਦਰ ਦੇਖੀਏ, SGPC ਦੇ ਜਿੰਨੇ ਵੀ ਮਸਲੇ ਨੇ, ਚਾਹੇ ਉਹ ਪੰਜਾਬ ਦੇ ਨੇ ਚਾਹੇ ਬਾਹਰ ਦੇ ਨੇ, ਲਗਾਤਾਰ ਉਹਨਾਂ ਤੇ ਸਿਆਸਤ ਹੁੰਦੀ ਰਹੀ ਹੈ ਔਰ ਲਗਾਤਾਰ ਇਹ ਮੰਗ ਉੱਠਦੀ ਰਹੀ ਹੈ ਹਰਿਆਣੇ ਦੇ ਅੰਦਰ ਕਿ SGPC ਬਣਾਈ ਜਾਵੇ। ਪਰ ਕਿਉਂਕਿ ਕੇਂਦਰ ਦੇ ਅੰਦਰ ਕਾਂਗਰਸ ਦੀ ਸਰਕਾਰ ਸੀ, ਉਦੋਂ ਹੁੱਡਾ ਨੂੰ ਲੱਗਦਾ ਸੀਗਾ ਔਰ ਸੈਂਟਰ ਤੋਂ ਇੱਕ ਪ੍ਰਭਾਵ ਸੀ ਕਿ ਇਸ ਤਰ੍ਹਾਂ ਦਾ ਨਾ ਜਾਵੇ ਕਿ ਕਾਂਗਰਸ ਸਿੱਖ ਵਿਰੋਧੀ ਹੈ, ਕਿਉਂਕਿ ਪਹਿਲਾਂ ਵੀ ਇਹ ਐਲੀਗੇਸ਼ਨ ਲੱਗਦੇ ਰਹੇ। ਇਸ ਲਈ ਇਹ ਦਾਅ ਹੁਣ ਚੱਲਿਆ ਗਿਆ ਹੈਗਾ ਹੁੱਡਾ ਵੱਲੋਂ ਕਿ ਹੁਣ ਇੱਕ ਮਤਾ ਪਾ ਕੇ ਸੈਂਟਰ 'ਚ ਭੇਜਿਆ ਜਾਵੇ ਔਰ ਸੈਂਟਰ ਗਵਰਨਮੈਂਟ ਦੇ ਉੱਤੇ ਫਿਰ ਜਦੋਂ ਨਹੀਂ ਹੋਊਗਾ ਤਾਂ ਇਹ ਐਲੀਗੇਸ਼ਨ ਲੱਗੂ, ਕਿਉਂਕਿ ਚੋਣਾਂ ਨੇੜੇ ਆ ਰਹੀਆਂ ਨੇ। ਚੋਣਾਂ ਦੇ ਦੌਰਾਨ ਹਰਿਆਣਾ ਦੇ ਸਿੱਖਾਂ ਨੂੰ ਇਹ ਜਤਾਇਆ ਜਾਊਗਾ ਕਿ ਹੁੱਡਾ ਸਰਕਾਰ ਸਿੱਖਾਂ ਦੇ ਨਾਲ ਆ।
ਜੀ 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 ਯਾਦਵਿੰਦਰ, ਮੈਂ ਤੁਹਾਨੂੰ ਰੋਕਣਾ ਚਾਹਾਂਗੀ, ਬਣੇ ਰਹਿਣਾ ਸਾਡੇ ਨਾਲ। ਸਾਡੇ ਨਾਲ ਇਸ ਵੇਲੇ ਦਿੱਲੀ SGPC ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਵੀ ਜੁੜੇ ਹੋਏ ਨੇ। ਸਰਨਾ ਸਾਹਿਬ, ਤੁਸੀਂ ਵੀ ਮੰਗ ਕਰ ਰਹੇ ਹੋ ਕਿ ਹਰਿਆਣਾ 'ਚ ਵੱਖਰੀ ਗੁਰਦੁਆਰਾ ਕਮੇਟੀ ਬਣੇ। ਕੀ SGPC ਦਾ ਤੁਸੀਂ ਹਮੇਸ਼ਾ ਵਿਰੋਧ ਕਰ ਰਹੇ ਹੋ, ਇਸ ਲਈ ਤੁਹਾਡੇ ਵੱਲੋਂ ਲਗਾਤਾਰ ਇਹ ਮੰਗ ਚੁੱਕੀ ਜਾ ਰਹੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਹਰਿਆਣਾ 'ਚ ਵੱਖਰੀ ਕਮੇਟੀ ਬਣਨ ਦੇ ਨਾਲ ਵਾਕਈ ਸਿੱਖਾਂ ਦਾ ਹਿੱਤ ਹੈ?
ਨਹੀਂ, ਦੇਖੋ ਗੱਲ ਹੈਗੀ ਜੀ, ਮੈਂ SGPC ਦਾ ਕਿਉਂ ਵਿਰੋਧ ਕਰਾਂ? ਮੇਰਾ ਮਤਲਬ ਇਹ ਸਿੱਖਾਂ ਨੇ ਬੜੀ ਕੁਰਬਾਨੀ ਦੇ ਕੇ ਕਮੇਟੀ ਬਣਾਈ ਹੈ। ਇਹਦਾ ਮਤਲਬ ਇਹ ਨਹੀਂ ਕਿ ਅੱਜ ਦੇ ਜਿਹੜੇ ਪ੍ਰਬੰਧਕ ਹੈਗੇ ਉਹਨਾਂ ਵੱਲੋਂ ਕਮੇਟੀ ਪ੍ਰਤੀ ਆਪਣੀ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਉਹ ਠੀਕ ਤਰ੍ਹਾਂ ਹੀ ਨਿਭਾਈਆਂ ਜਾ ਰਹੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹਦਾ ਵਿਰੋਧ ਕਰਾਂ। ਅਸੀਂ ਜੇ ਕਹਿੰਦੇ ਨੇ ਗ੍ਰੰਥੀ ਮਾੜਾ, ਗ੍ਰੰਥੀ ਢਾਓ, ਗੁਰਦੁਆਰਾ ਢਾਹਣ ਦੀ ਲੋੜ ਨਹੀਂ। ਪਰ ਜਿੱਥੋਂ ਤੱਕ ਹਰਿਆਣਾ ਕਮੇਟੀ ਦਾ ਸੰਬੰਧ ਹੈਗਾ, ਅਸੀਂ ਇਹ ਚਾਹੁੰਦੇ ਹਾਂ ਕਿ ਹਰਿਆਣੇ ਦੇ ਸਿੱਖ ਆਪਣੇ ਗੁਰਧਾਮਾਂ ਦੀ ਆਪ ਸੇਵਾ ਸੰਭਾਲ ਕਰਨ, ਆਪਣੇ ਅਦਾਰੇ ਵੱਧ ਤੋਂ ਵੱਧ ਖੋਲ੍ਹਣ ਔਰ ਤਾਂ ਕਿ ਉੱਥੇ ਹਰਿਆਣਾ ਦੇ ਸਿੱਖਾਂ ਦਾ ਮਾਣ ਸਤਿਕਾਰ ਵੱਧ ਸਕੇ। ਅੱਜ ਦਿੱਲੀ ਦੇ ਵਿੱਚ ਭਾਵੇਂ ਹਜ਼ਾਰਾਂ ਇਤਿਹਾਸਕ ਗੁਰਦੁਆਰੇ ਨੇ, ਪਰ ਅੱਜ ਉਹ ਦਿੱਲੀ ਦੇ ਸਿੱਖਾਂ ਦੀ ਭਾਵੇਂ ਕੋਈ ਵੀ ਪਾਰਟੀ ਹੈ, ਗੱਲਬਾਤ ਹੈ, ਕੁਛ ਹੈ, ਮਾਣ ਸਤਿਕਾਰ ਹੈਗਾ। ਸਾਡੇ ਅਦਾਰਿਆਂ ਵਿੱਚ ਵੱਡੇ ਤੋਂ ਵੱਡੇ ਬੰਦਿਆਂ ਦੀਆਂ ਸਿਫਾਰਸ਼ਾਂ ਆਉਂਦੀਆਂ, ਭਰਤੀ ਕਰ ਲਓ, ਇਹ ਕਰ ਲਓ, ਐਡਮਿਸ਼ਨ ਕਰ ਲਓ, ਔਰ ਜਿਸ ਦੇ ਕਰਕੇ ਸਿੱਖਾਂ ਦੇ ਕੰਮ ਨਹੀਂ ਰੁਕਦੇ। ਜਦ ਉਹ ਸਾਡੇ ਕੋਲ ਕੰਮ ਕਰਾਉਣ ਆਉਂਦੇ ਨੇ, ਅਸੀਂ ਜਿਹੜੇ ਸਾਡੇ ਸਿੱਖਾਂ ਦੇ ਕੰਮ ਉਹ ਅਸੀਂ ਉਹਨਾਂ ਕੋਲੋਂ ਕੰਮ ਕਰਾਉਂਦੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈਗੀ, ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਜੇ ਹਰਿਆਣੇ ਦੇ ਸਿੱਖ ਆਲਰੇਡੀ ਰਿਪਰੈਜ਼ੈਂਟ ਕਰ ਰਹੇ ਨੇ ਹਰਿਆਣੇ ਤੋਂ ਉਹਨਾਂ ਨੂੰ, ਜੇ ਉਹ ਹਰਿਆਣੇ ਦੇ ਗੁਰਦੁਆਰੇ ਸਾਂਭ ਲੈਣਗੇ, ਉਹ ਪ੍ਰਬੰਧ ਆਪ ਕਰ ਲੈਣਗੇ, ਤਾਂ ਉਹਦੇ ਵਿੱਚ ਸਿੱਖ ਕਿਵੇਂ ਵੰਡੇ ਜਾਣਗੇ? ਮੈਨੂੰ ਨਹੀਂ ਸਮਝ ਆ ਰਹੀ ਇਸ ਗੱਲ ਦੀ ਵੀ ਜਿਹੜੀ ਇਹ ਪਲੀ ਲੈ ਰਹੇ ਨੇ, ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰ ਰਹੇ ਆ ਜੀ, ਸਿੱਖ ਵੰਡੇ ਜਾਣਗੇ ਜੀ। ਸਿੱਖ ਕਿਉਂ ਵੰਡੇ ਜਾਣਗੇ ਜੀ?
ਜੀ।
ਇਸ ਬੇਸ ਤੇ ਕੋਈ ਆਪਣੀ ਦਲੀਲ ਤੇ ਦਿਓ ਨਾ, ਸਿੱਖ ਕਿਵੇਂ ਵੰਡੇ ਜਾ ਸਕਦੇ?
ਜੀ ਸਰਨਾ ਸਾਹਿਬ, ਅਵਤਾਰ ਸਿੰਘ ਹਮੇਸ਼ਾ ਇਹ ਕਹਿੰਦੇ ਨੇ ਕਿ ਚੋਣਾਂ ਨੇੜੇ ਆ ਰਹੀਆਂ ਨੇ, ਕਾਂਗਰਸ ਦੀ ਸ਼ਹਿ ਹੇਠ ਇਹ ਸਭ ਕੁਝ ਕੀਤਾ ਜਾ ਰਿਹਾ ਹੈ ਕਿ ਕਾਂਗਰਸ ਨੂੰ ਵੋਟ ਬੈਂਕ ਮਿਲ ਸਕੇ।
ਦੇਖੋ, ਗੱਲ ਇਹ ਹੈਗੀ, ਉਹਨੂੰ ਕਹੋ ਜੀ ਬਈ ਮੈਂ ਉਹਨਾਂ ਦੀ ਇਸ ਕਾਂਗਰਸ ਵੋਟਾਂ ਪਿੱਛੇ ਕਰ ਰਹੀ ਹੈ, ਕਿਸੇ ਪਿੱਛੇ ਕਰ ਰਹੀ ਹੈ, ਕਰ ਰਹੀ ਹੈ ਨਾ।
ਜੀ।
ਤੁਸੀਂ ਇਹ ਦੱਸੋ, ਉਹਦੇ ਕਰਨ ਦੇ ਨਾਲ ਨੁਕਸਾਨ ਕੀ ਹੈਗਾ?
ਹੂੰ
ਸਿੱਖਾਂ ਨੂੰ ਕੀ ਨੁਕਸਾਨ ਹੈ? ਹਰਿਆਣਾ ਦੇ ਸਿੱਖਾਂ ਨੂੰ ਕੀ ਨੁਕਸਾਨ ਹੈ ਉਹਦੇ ਕੀ?
ਹੂੰ
ਮੈਨੂੰ ਦੱਸਣ ਤੇ ਸਹੀ ਨਾ। ਹੈਂ, ਬਾਦਲ ਸਾਹਿਬ ਕਿਉਂ ਵਿਰੋਧ ਕਰ ਰਹੇ ਨੇ?
ਜੀ।
ਤੁਸੀਂ ਕਿਉਂ ਵਿਰੋਧ ਕਰ ਰਹੇ ਹੋ?
ਜੀ।
ਮੈਂ ਕੋਈ ਵਜ੍ਹਾ ਤੇ ਦੱਸੋ ਨਾ। ਪੋਲੀਟੀਕਲੀ ਸਿੱਖ ਹਰਿਆਣਾ ਦਾ ਸਟਰਾਂਗ ਹੋਣਾ ਚਾਹੁੰਦਾ ਹੈ ਤੇ ਉਹਦੇ ਤੁਹਾਨੂੰ ਕੀ ਇਤਰਾਜ਼ ਹੈਗਾ?
ਜੀ।
ਤੁਸੀਂ ਜਿਹਨੂੰ ਬਣਾਉਣਾ ਆਪਣੀਆਂ ਚੋਣਾਂ 'ਚ ਤੁਸੀਂ ਜਿੱਤੇ ਹੋ ਐਤਕੀ, ਫਿਰ ਹਰਿਆਣੇ ਦੀ ਚੋਣਾਂ ਜਿੱਤਣੀਆਂ, ਫਿਰ ਆਪਣਾ ਪ੍ਰਧਾਨ ਤੇ ਸਕੱਤਰ ਬਣਾ ਲੈਣਾ।
ਜੀ। ਜੀ।
ਹੁਣ ਵੀ ਤੁਸੀਂ ਦਿੱਲੀ ਕਮੇਟੀ ਬਾਈ ਹੁੱਕ ਔਰ ਕਰੁੱਕ ਜੋ ਬੇਈਮਾਨੀ ਕਰ ਸਕਦਾ ਸਾਹਿਬ ਕਰ ਕਰੇ, ਦਿੱਲੀ ਕਮੇਟੀ ਦੇ ਚੋਣਾਂ ਜਿੱਤੇ, ਹੁਣ ਤੁਸੀਂ ਪ੍ਰਧਾਨਗੀ ਕਰਦੇ ਪਏ ਹੋ ਨਾ।
ਜੀ।
ਉਹਦੇ 'ਚ ਕੀ ਫਰਕ ਹੈਗਾ? ਉਸ ਵਾਰ ਤੁਹਾਡੇ ਬੰਦੇ ਜੇ ਹਰਿਆਣਾ ਦੀ ਸੰਗਤ ਚਾਹੇਗੀ ਤੁਹਾਡੀ ਪਾਰਟੀ ਨੂੰ ਦੇ ਦੇਣਗੇ, ਨਹੀਂ ਚਾਹੇਗੀ ਦੂਜੀ ਨੂੰ ਦੇ ਦੇਣਗੇ, ਤੀਜੀ ਨੂੰ ਦੇ ਦੇਣਗੇ। ਪਰ ਇਹਦੇ 'ਚ ਹਰਿਆਣੇ ਦਾ ਸਿੱਖ ਵੰਡਿਆ, ਸਿੱਖੀ ਕਿਵੇਂ ਵੰਡੀ ਗਈ ਤੇ ਸਿੱਖ ਕਿਵੇਂ ਵੰਡਿਆ ਗਿਆ?
ਜੀ।
ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ।
ਜੀ।
ਸਗੋਂ ਵੱਡਾ ਦਿਲ ਕਰਕੇ ਕੋਈ ਜੀ ਇਹਨਾਂ ਦੀ ਬਣਾਓ ਕਮੇਟੀ 'ਚ ਅਸੀਂ ਪੂਰਾ ਸਹਿਯੋਗ ਦਿਆਂਗੇ।
ਜੀ।
ਹਾਂਜੀ, ਔਰ ਉਹਦੇ ਕਹਿੰਦੇ ਵੀ ਸਾਡੇ ਇਤਨੇ ਨੁਮਾਇੰਦੇ ਹੋਣਗੇ ਜੀ, ਕਰ ਲਓ।
ਜੀ, ਧੰਨਵਾਦ ਸਰਨਾ ਸਾਹਿਬ ABP Sanjha ਨਾਲ ਗੱਲਬਾਤ ਕਰਨ ਦੇ ਲਈ।
ਹਾਂਜੀ।
ਸੋ ਸਾਡੇ ਨਾਲ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਵੀ ਜੁੜੇ ਹੋਏ ਨੇ। ਯਾਦਵਿੰਦਰ, ਤੁਸੀਂ ਸੁਣੀ ਕੀ ਕਿਹਾ PARAMJIT SINGH SARNA ਨੇ? ਕਹਿ ਰਹੇ ਨੇ ਕਿ ਆਖਿਰ ਨੁਕਸਾਨ ਕੀ ਹੈ ਜੇਕਰ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਬਣਾਈ ਜਾਂਦੀ ਹੈ। ਪਰ ਸਵਾਲ ਇਹ ਵੀ ਉੱਠਦਾ ਕਿ 10 ਸਾਲ ਤੋਂ ਸਰਕਾਰ ਸੀ, ਕਾਂਗਰਸ ਦੀ ਹੀ ਸਰਕਾਰ ਸੀ ਹੁਣ ਵੀ ਹਰਿਆਣਾ ਦੇ ਵਿੱਚ, ਤਾਂ ਉਦੋਂ ਇਹ ਮੁੱਦਾ ਕਿਉਂ ਨਹੀਂ ਚੁੱਕਿਆ ਗਿਆ?
ਨਹੀਂ, ਸਰਨਾ ਸਾਹਿਬ ਨੂੰ ਇਹ ਵੀ ਸਵਾਲ ਕਰਨਾ ਬਣਦਾ ਸੀਗਾ ਕਿ ਡੈਮੋਕ੍ਰੈਟਿਕ ਤੌਰ ਤੇ ਜਦੋਂ ਤੁਸੀਂ ਕਹਿ ਰਹੇ ਹੋ ਕਿ ਚੋਣ ਹੁੰਦੀ ਹੈ, ਤਾਂ ਜੇ ਅਸੀਂ ਉਲਟਾ ਸਵਾਲ ਕਰਨਾ ਹੋਵੇ, ਜਿਵੇਂ ਉਹ ਕਹਿ ਰਹੇ ਨੇ ਕਿ ਸਮੱਸਿਆ ਕੀ ਹੈ ਬਣਾਉਣ ਦੇ ਅੰਦਰ, ਤਾਂ ਇਹ 'ਚ ਸਮੱਸਿਆ ਕੀ ਹੈ ਕਿ ਜਦੋਂ ਡੈਮੋਕ੍ਰੈਟਿਕ ਤੌਰ ਦੇ ਉੱਤੇ ਨੁਮਾਇੰਦੇ ਚੁਣੇ ਜਾਂਦੇ ਨੇ, ਜਿਹੜੇ ਪਹਿਲਾਂ ਨੁਮਾਇੰਦੇ ਚੁਣੇ ਜਾਂਦੇ ਨੇ, ਤੁਹਾਨੂੰ ਪਤਾ ਹੋਵੇ ਜਗਦੀਸ਼ ਝੀਂਡਾ ਨਾਲ ਵੀ ਇਹ ਸਭ ਲੋਕ ਇਲੈਕਸ਼ਨ ਹਾਰੇ ਨੇ, ਪਿਛਲੀਆਂ ਚੋਣਾਂ ਦੇ ਅੰਦਰ ਇਲੈਕਸ਼ਨ ਹਾਰੇ ਨੇ SGPC ਦੀਆਂ, ਤਾਂ ਉਦੋਂ ਵੀ ਤਾਂ ਚੋਣ ਦਾ ਰਾਈਟ ਦਿੱਤਾ ਜਾਂਦਾ SGPC ਵੱਲੋਂ।
ਜੀ। ਹੂੰ ਜੀ। ਜੀ।
ਸਵਾਲ ਇਹ ਨਹੀਂ ਹੈਗਾ, ਸਵਾਲ ਇਹ ਹੈਗਾ ਕਿ 1925 ਦਾ ਐਕਟ ਆ, ਗੁਰਦੁਆਰਾ ਐਕਟ ਹੈਗਾ ਜੀ, ਗੁਰਦੁਆਰਾ ਐਕਟ ਦੇ ਅੰਡਰ ਹੀ ਇਹ ਸਾਰੀਆਂ ਗਤੀਵਿਧੀਆਂ ਹੁੰਦੀਆਂ ਨੇ।
ਜੀ।
ਜਦੋਂ ਨਹਿਰੂ ਤੇ ਮਾਸਟਰ ਤਾਰਾ ਸਿੰਘ ਦਾ ਪੈਕਟ ਹੋਇਆ ਸੀਗਾ, ਹਿਸਟੋਰੀਕਲੀ ਅਗਰ ਇਸ ਨੂੰ ਦੇਖੋਗੇ ਤੁਸੀਂ, ਤਾਂ ਉਦੋਂ ਇਹ ਹੋਇਆ ਸੀਗਾ ਕਿ ਕੋਈ ਵੀ ਜਿਹੜੀ ਅਮੈਂਡਮੈਂਟ ਹੋਣੀ ਹੈਗੀ ਘੱਟੋ ਘੱਟ 1925 ਦੇ ਗੁਰਦੁਆਰਾ ਐਕਟ ਦੇ ਅੰਦਰ ਜਾਂ SGPC ਨਾਲ ਰਿਲੇਟਡ, ਉਹ ਸਿੱਖਾਂ ਦਾ ਇੱਕ ਜਨਰਲ ਇਜਲਾਸ, SGPC ਦਾ ਇੱਕ ਜਨਰਲ ਇਜਲਾਸ ਸੱਦਿਆ ਜਾਊਗਾ।
ਜੀ। ਹੂੰ
ਜਨਰਲ ਇਜਲਾਸ ਦੇ ਅੰਦਰ ਜਿਹਦੇ ਅੰਦਰ ਸਾਰੀ, ਕਿਉਂਕਿ SGPC ਦਾ ਮਾਮਲਾ ਕੋਈ ਐ ਨਹੀਂ ਹੈਗਾ, SGPC ਦੇ ਅੰਦਰ ਪੂਰੇ ਦੇਸ਼ ਚੋਂ ਲੋਕ ਨੋਮੀਨੇਟ ਹੁੰਦੇ ਨੇ, ਪੂਰੇ ਦੇਸ਼ ਹਰਿਆਣਾ ਦੇ ਅੰਦਰੋਂ ਵੀ ਨੋਮੀਨੇਟ ਹੁੰਦੇ ਨੇ, ਰਾਜਸਥਾਨ ਚੋਂ ਵੀ ਨੋਮੀਨੇਟ ਹੁੰਦੇ ਨੇ।
ਜੀ। ਹੂੰ
ਉੱਤਰਾਖੰਡ ਚੋਂ ਵੀ ਨੋਮੀਨੇਟ ਹੁੰਦੇ ਨੇ, ਵੱਖ-ਵੱਖ ਥਾਵਾਂ ਤੋਂ ਇੰਡੀਆ ਦੀਆਂ ਤੋਂ ਨੋਮੀਨੇਟ ਵੀ ਹੋ ਕੇ ਆਉਂਦੇ ਨੇ ਔਰ ਹਰਿਆਣਾ ਦੇ ਅੰਦਰ ਇਲੈਕਸ਼ਨ ਹੁੰਦੀ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਪਿਛਲੇ, ਇਹ ਵੀ ਪੁੱਛਿਆ ਜਾਣਾ ਚਾਹੀਦਾ ਸੀਗਾ ਸਰਨਾ ਸਾਹਿਬ ਤੋਂ ਕਿ 1947 ਦੀ ਵੰਡ ਤੋਂ ਕਾਫੀ ਸਮਾਂ ਬਾਅਦ ਤੱਕ ਵੀ ਜਿਹੜੇ ਪਾਕਿਸਤਾਨ ਦੇ ਗੁਰਦੁਆਰਿਆਂ ਦਾ ਪ੍ਰਬੰਧ ਆ, ਉਹ ਵੀ SGPC ਦੇਖਦੀ ਰਹੀ ਹੈਗੀ।
ਜੀ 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 ਜੀ
ਉਦੋਂ ਬਾਅਦ ਜਦੋਂ ਪਾਕਿਸਤਾਨ ਦੇ ਅੰਦਰ ਲੱਗਿਆ ਕਿ ਨਹੀਂ, ਉੱਥੇ ਉਹਦੀ ਇੱਕ ਕਮੇਟੀ ਬਣਨੀ ਚਾਹੀਦੀ ਆ, ਫਿਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ।
ਜੀ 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 ਜੀ
ਇਸ ਲਈ ਸਵਾਲ ਉਹ 1925 ਦੇ ਗੁਰਦੁਆਰਾ ਐਕਟ ਦੀ ਹੈ, ਜਿਹਦੇ ਅੰਦਰ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਜਿਹਦੇ ਅੰਦਰ ਇਹ ਉਦੋਂ ਇਹ ਸੀਗਾ ਕਿ ਅਗਰ ਉਹਦੇ ਚ ਅਮੈਂਡਮੈਂਟ ਹੋਣੀ ਆ, ਇੱਕ ਅਮੈਂਡਮੈਂਟ ਹੋਊਗੀ ਜਦੋਂ ਨਵੀਂ SGPC ਹਰਿਆਣਾ ਦੇ ਅੰਦਰ ਹੁਣ ਉਹ ਅਮੈਂਡਮੈਂਟ ਹੋਣੀ ਆ।
ਜੀ ਜੀ ਜੀ
ਉਹ ਅਮੈਂਡਮੈਂਟ ਆ ਜਿਹੜੀ ਉਹ ਸਿੱਖਾਂ ਦੇ ਜਨਰਲ ਬਾਡੀ, ਇੱਕ SGPC ਇੱਕ ਜਨਰਲ ਬਾਡੀ ਦਾ ਇਜਲਾਸ ਸੱਦੂਗੀ, ਉਹਦੇ ਅੰਦਰ ਜਿਹੜਾ 1/3 ਮੈਜੋਰਟੀ ਉਹਦੀ ਤੇ ਮੋਹਰ ਲਾਊਗੀ, ਫਿਰ ਉਹ ਪਾਸ ਹੋਊਗਾ।
ਜੀ
ਤਾਂ ਜਿਹੜੀ ਇਸ ਤਰ੍ਹਾਂ ਦੀ ਛੇੜਛਾੜ ਕੋਈ ਪਹਿਲੀ ਵਾਰ ਦਾ ਮਾਮਲਾ ਨਹੀਂ, ਲਗਾਤਾਰ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦਾ ਵਿਰੋਧ ਹੁੰਦਾ ਰਿਹਾ ਹੈਗਾ, ਜਿਹੜਾ ਲੀਗਲ ਪੱਖ ਆ ਗਿਆ ਇਹਦਾ।
ਜੀ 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 ਜੀ
ਪਰ ਹਰਿਆਣਾ ਦੇ ਸਿੱਖਾਂ ਦਾ ਇਹ ਰਾਈਟ, ਹਰਿਆਣੇ ਦੇ ਮੰਗਦੇ ਨੇ, ਉਹ ਇੱਕ ਆਪਦਾ ਪੱਖ ਹੋ ਸਕਦਾ ਗਾ। ਪਰ ਜਿਸ ਤਰ੍ਹਾਂ ਸਰਨਾ ਗੱਲ ਨੂੰ ਉਠਾ ਰਹੇ ਨੇ, ਉਹ ਆਪਦੇ ਆਪ ਦੇ ਅੰਦਰ ਇੱਕ ਸਿਆਸੀ ਤੌਰ ਦੇ ਉੱਤੇ ਉਹ ਸਿੱਧਾ ਤੁਸੀਂ ਕਹਿੰਦੇ ਹੋ ਕਿ ਚੱਠਾ ਕਮੇਟੀ ਦੀ ਰਿਪੋਰਟ ਜਿਹੜੀ ਚੱਠਾ ਕਮੇਟੀ ਬਿਠਾਈ ਗਈ ਸੀ ਹੁੱਡਾ ਸਰਕਾਰ ਵੱਲੋਂ, ਪਹਿਲਾਂ ਕਿਉਂ ਨਹੀਂ ਆਉਂਦੀ, ਉਹ ਹੁਣੇ ਕਿਉਂ ਆਉਂਦੀ ਹੈਗੀ?
ਜੀ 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 ਜੀ
ਇਹ ਇੱਕ ਵੱਡਾ ਸਵਾਲ ਆ।
ਜੀ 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 ਧੰਨਵਾਦ ਯਾਦਵਿੰਦਰ ਗੱਲਬਾਤ ਕਰਨ ਦੇ ਲਈ। ਸੋ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਕੀ ਹੁੰਦਾ ਹੈ, ਕੱਲ੍ਹ ਨੂੰ ਸਾਫ਼ ਹੋਏਗਾ।